ਸੋ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਇਹ ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ ਤੇ ਇਹ ਜਿਹੜੀ ਸ਼ਾਨਦਾਰ ਤਸਵੀਰ ਹੈ, ਇਮਾਰਤ ਹੈ 120 ਸਾਲ ਪੁਰਾਣੀ, BC ਦੀ ਵਿਧਾਨ ਸਭਾ ਦੀ ਹੈ, ਜੋ ਬੜੀ ਖੂਬਸੂਰਤ ਪੱਥਰਾਂ ਦੇ ਨਾਲ ਬਣਾਈ ਗਈ ਹੈ। ਸੋ ਇੱਥੇ ਮੇਰੇ ਪਿੰਡ ਦੇ ਸਰਦਾਰ ਜਗਰੂਪ ਸਿੰਘ ਬਰਾੜ, Minister of Mining and Critical Minerals, ਇਹਨਾਂ ਦਾ ਦਫ਼ਤਰ ਹੈ। ਇਹ ਵਿਧਾਨ ਸਭਾ ਦੇ ਅੰਦਰ ਇਹਨਾਂ ਦਾ ਦਫ਼ਤਰ ਹੈ। ਇੱਕ ਬੜਾ ਵੱਡਾ ਸਨਮਾਨ ਹੈ ਇਹਨਾਂ ਦਾ, ਇੱਕ ਵਿਧਾਨ ਸਭਾ 'ਚ ਮਿਨਿਸਟਰ ਵਜੋਂ ਬਹਿੰਦੇ ਆ। ਤੇ ਇਹ ਸਰਦਾਰ ਜਗਰੂਪ ਸਿੰਘ ਬਰਾੜ ਜੀ ਨੇ ਸਾਹਮਣੇ ਤਸਵੀਰ 'ਚ। ਸੋ ਇਹ ਛੇਵੀਂ ਵਾਰ ਇੱਥੋਂ ਜਿਹੜੀ ਨਿਊ ਡੈਮੋਕ੍ਰੇਟਿਕ ਪਾਰਟੀ ਹੈ, ਉਹਦੇ MLA ਚੁਣੇ ਗਏ ਆ ਤੇ ਹੁਣ ਮਿਨਿਸਟਰ ਨੇ ਇੱਥੇ ਵਿਧਾਨ ਸਭਾ 'ਚ। ਸੋ ਸਾਡੇ ਪਿੰਡ ਦਿਉਣ, ਜ਼ਿਲ੍ਹਾ ਤੇ ਪੂਰੇ ਪੰਜਾਬ ਲਈ ਬੜੇ ਮਾਣ ਵਾਲੀ ਗੱਲ ਹੈ, ਜਿਨ੍ਹਾਂ ਨੇ ਇੱਕ ਸੱਤ ਸਮੁੰਦਰੋਂ ਪਾਰ ਆ ਕੇ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ। ਇਹ ਕੋਈ ਛੋਟੀ ਪੋਸਟ ਨਹੀਂ, ਬਹੁਤ ਵੱਡੀ ਪੋਸਟ ਹੈ, ਬਹੁਤ ਵੱਡਾ ਇੱਕ ਰੁਤਬਾ ਜਿਹੜੇ ਤੇ ਇਹ ਬੈਠੇ ਨੇ। ਮਾਈਨਿੰਗ ਪਾਵਰਜ਼ ਬ੍ਰਿਟਿਸ਼ ਕੋਲੰਬੀਆ, ਇਹ ਜਿਹੜੇ ਆਹ ਤੁਹਾਨੂੰ ਮੈਂ ਥੱਲੇ ਇਹਦੇ 'ਚ ਦਿਖਾ ਰਿਹਾ, ਇਹਦੇ ਜਿਹੜੇ ਮਿਨਿਸਟਰੀ 'ਚ ਆਉਂਦੇ ਆ ਇਹ ਸਾਰੇ, ਉਹ ਇਹ ਤਸਵੀਰ 'ਚ ਆ ਜੋ ਜੋ ਮਹਿਕਮੇ ਆਉਂਦੇ ਆ। ਸੋ ਇੱਥੇ ਇਹਨਾਂ ਨੇ ਮੇਰੀ ਪਲੇਠੀ ਪੁਸਤਕ ਸਿਮਰਨ ਨੂੰ ਰਿਲੀਜ਼ ਵੀ ਕੀਤਾ ਵਿਧਾਨ ਸਭਾ ਵਿੱਚ ਤੇ ਮੈਨੂੰ ਇੱਕ ਉੱਥੇ ਪਹੁੰਚਣ ਤੇ ਪ੍ਰਸ਼ੰਸਾ ਪੱਤਰ ਦਿੱਤਾ, ਜੋ ਮੇਰੀ ਪੱਤਰਕਾਰੀ, ਲੇਖਣੀ ਅਤੇ ਫਿਲਮਕਾਰੀ ਦੇ ਖੇਤਰ ਵਿੱਚ ਪਾਏ ਯੋਗਦਾਨ ਬਦਲੇ ਸੀ। ਸੋ ਮੇਰੀ ਪਲੇਠੀ ਪੁਸਤਕ ਸਿਮਰਨ ਨੂੰ ਜਾਰੀ ਕੀਤਾ ਉੱਥੇ। ਸੋ ਮੇਰੇ ਲਈ ਬੜੇ ਮਾਣ ਵਾਲੀ ਗੱਲ ਹੈ ਤੇ ਸਾਡੇ ਪਿੰਡ ਦਿਉਣ ਵਾਲੇ ਦੀ ਵੀ ਮਾਣ ਵਾਲੀ ਗੱਲ ਹੈ ਕਿ ਉਸ ਪਿੰਡ ਦੇ ਇੱਕ ਜੰਮਪਲ, ਇੱਕ ਸਧਾਰਨ ਕਿਸਾਨ ਪਰਿਵਾਰ ਵਿੱਚ ਜਨਮ ਲੈ ਕੇ ਸਰਦਾਰ ਕਾਕਾ ਸਿੰਘ ਬਰਾੜ ਉਹਨਾਂ ਦੇ ਪਿਤਾ ਸਨ ਤੇ ਮਾਤਾ ਜਗੀਰ ਕੌਰ ਦੀ ਕੁੱਖੋਂ ਜਨਮ ਲੈ ਕੇ ਚਾਰ ਭਰਾਵਾਂ ਦੇ ਭਰਾ ਨੇ ਇੱਕ ਬਹੁਤ ਵੱਡਾ ਰੁਤਬਾ ਹਾਸਲ ਕੀਤਾ ਇੱਥੇ। ਸੋ ਇੱਕ ਛੋਟੀ ਗੱਲ ਨਹੀਂ, ਇਸ ਜਿਹੜੀ ਜਗ੍ਹਾ ਤੇ ਪਹੁੰਚਣਾ, ਇਸ ਵਿਧਾਨ ਸਭਾ ਵਿੱਚ ਪਹੁੰਚਣਾ ਬਹੁਤ ਵੱਡੀ ਗੱਲ ਹੈ। ਸੋ ਮੈਨੂੰ ਇਹ ਪ੍ਰਸ਼ੰਸਾ ਪੱਤਰ ਦੇ ਰਹੇ ਨੇ ਸਰਦਾਰ ਜਗਰੂਪ ਸਿੰਘ ਬਰਾੜ ਜੀ, ਸਾਡੇ ਚਾਚਾ ਜੀ ਨੇ। ਸੋ ਮੈਨੂੰ ਇਹਨਾਂ ਨੇ ਵਿਜ਼ਿਟ ਕਰਾਇਆ ਇੱਥੇ ਸਰੀ 'ਚ, ਜਿੱਥੇ ਆਪਣੇ ਫਲੀਟਵੁੱਡ 'ਚ ਰਹਿੰਦੇ ਨੇ, ਇਹਨਾਂ ਦਾ ਦਫ਼ਤਰ ਵੀ ਹੈ। ਉਹ ਸਾਰਾ ਕੁਛ ਦਿਖਾਇਆ ਇਹਨਾਂ ਨੇ, ਮੈਨੂੰ ਬਹੁਤ ਵੱਡੀ ਜਾਣਕਾਰੀ ਦਿੱਤੀ ਹੈ। ਮੈਂ ਇੱਕ ਬਹੁਤ ਵੱਡੀ ਜਾਣਕਾਰੀ ਲੈ ਕੇ ਇੱਥੇ ਆ ਰਿਹਾ। ਸੋ ਇਹ ਸਿਮਰਨ ਹੈ, ਸਿਮਰਨ ਇਹ ਕਿਤਾਬ ਵੀ ਅਸੀਂ ਸਿਮਰਨ ਇੱਕ ਮੁਹੱਬਤ ਤਿਆਰ ਕਰਾਂਗੇ। ਧੰਨਵਾਦ।